ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੰਮੂ ਕਸ਼ਮੀਰ ਦਾ ਇੱਕ ਸਥਾਨ ਮਟਨ ਵਿਖੇ ਮਾਰਤੰਡ ਨਾਮੀ ਮੰਦਰ ਬਹੁਤ ਪ੍ਰਸਿੱਧ ਸੀ। ਜਦ ਗੁਰੂ ਜੀ ਉਸ ਸਥਾਨ ਤੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਆਏ ਤਾਂ ਉਸ ਸਮੇਂ ਮੰਦਰ ਦੀ ਇਮਾਰਤ ਕਾਫੀ ਖੰਡਿਤ ਹੋ ਚੁੱਕੀ ਸੀ। ਗੁਰੂ ਨਾਨਕ ਦੇਵ ਜੀ ਉਸ ਮੰਦਰ ਦੀ ਇਮਾਰਤ ਨੂੰ ਵੇਖ ਕੇ ਇੱਕ ਤਲਾਅ ਦੇ ਕਿਨਾਰੇ ਤੇ ਬਿਰਾਜਮਾਨ ਹੋ ਗਏ ਸਨ। ਮਾਰਤੰਡ ਦੇ ਚਸ਼ਮੇ ਬੜੇ ਸੁੰਦਰ ਅਤੇ ਆਸ-ਪਾਸ ਦਾ ਇਲਾਕਾ ਬੜਾ ਮਨਮੋਹਕ ਸੀ। ਉੱਥੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਦੇ ਰਬਾਬ ਦੀ ਧੁਨ ਤੇ ਇਲਾਹੀ ਬਾਣੀ ਦਾ ਕੀਰਤਨ ਆਪਣੀ ਰਸ ਭਿੰਨੀ ਆਵਾਜ਼ ਵਿੱਚ ਗਾਇਨ ਕੀਤਾ। ਉਸ ਕੀਰਤਨ ਦੀਆਂ ਪਵਿੱਤਰ ਤਰੰਗਾਂ ਸਮੁੱਚੇ ਪਹਾੜੀ ਇਲਾਕੇ ਵਿੱਚ ਗੂੰਜ ਪਈਆਂ ਸਨ। ਉੱਥੇ ਆਬਾਦੀ ਨਾ ਮਾਤਰ ਹੋਣ ਕਾਰਨ ਕੋਈ ਵੀ ਮਨੁੱਖ ਗੁਰੂ ਜੀ ਕੋਲ ਨਹੀਂ ਆਇਆ ਸੀ। ਗੁਰੂ ਜੀ 12 ਦਿਨ ਉੱਥੇ ਕੀਰਤਨ ਕਰਦੇ ਰਹੇ, ਕੋਈ ਵੀ ਪ੍ਰਾਣੀ ਗੁਰੂ ਜੀ ਕੋਲ ਨਹੀਂ ਆਇਆ। 13ਵੇਂ ਦਿਨ ਇੱਕ ਆਜੜੀ ਆਪਣੇ ਮਾਲਕ ਦੇ ਦੁੰਬਿਆਂ ਨੂੰ ਚਰਾਉਣ ਲਈ ਉੱਧਰ ਆ ਗਿਆ ਸੀ। ਉਸਨੇ ਗੁਰੂ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਉਸ ਇਕਾਂਤ ਸਥਾਨ ਤੇ ਵੇਖਿਆ। ਉਹ ਗੁਰੂ ਜੀ ਕੋਲ ਆਇਆ ਤਾਂ ਗਿਆਨ ਦੀ ਘਾਟ ਕਾਰਨ ਉਸ ਨੂੰ ਗੁਰੂ ਜੀ ਤੇ ਸ਼ੱਕ ਹੋ ਗਿਆ ਸੀ। ਉਸ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਫਕੀਰਾਂ ਦੇ ਭੇਸ ਵਿੱਚ ਚੋਰ ਡਾਕੂ ਇੱਥੇ ਆ ਕੇ ਬੈਠ ਗਏ ਹੋ, ਤੁਸੀਂ ਕਿਸੇ ਦਾ ਜਾਨਵਰ ਚੋਰੀ ਕਰਨ ਲਈ ਆਏ ਹੋ। ਗੁਰੂ ਜੀ ਨੇ ਕਿਹਾ ਕਿ ਤੈਨੂੰ ਕਿਸ ਗੱਲ ਦੀ ਚਿੰਤਾ ਹੈ? ਉਸ ਨੇ ਕਿਹਾ, ਜੇ ਤੁਸੀਂ ਸੱਚਮੁੱਚ ਹੀ ਫਕੀਰ ਹੁੰਦੇ ਤਾਂ ਪਿੰਡ ਵਿੱਚ ਜਾ ਕੇ ਬੈਠਦੇ ਅਤੇ ਉੱਥੇ ਤੁਹਾਨੂੰ ਕੋਈ ਭਿੱਖਿਆ ਦਿੰਦਾ, ਤੁਸੀਂ ਉਜਾੜ ਵਿੱਚ ਕਿਉਂ ਬੈਠੇ ਹੋ? ਇਸ ਤਰ੍ਹਾਂ ਦੇ ਦੁਰਵਚਨ ਬੋਲਦਾ ਹੋਇਆ ਉਹ ਉੱਥੋਂ ਚਲੇ ਗਿਆ ਸੀ। ਗੁਰੂ ਜੀ ਨੂੰ ਮੰਦੇ ਬੋਲ ਬੋਲ ਕੇ ਜਦ ਉਹ ਆਪਣੇ ਦੁੰਬਿਆਂ ਦੇ ਮਗਰ ਅੱਗੇ ਗਿਆ ਤਾਂ ਕੀ ਦੇਖਦਾ ਹੈ ਕਿ ਉਸ ਦੇ ਸਾਰੇ ਦੁੰਬੇ ਮਰੇ ਹੋਏ ਹਨ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਉਸ ਨੂੰ ਡਰ ਪੈ ਗਿਆ ਸੀ ਕਿ ਮੇਰੇ ਮਾਲਕ ਨੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਦੁੰਬੇ ਮਰਨ ਦੀ ਸਜ਼ਾ ਦੇਣੀ ਹੈ। ਉਸ ਨੂੰ ਆਪਣੇ ਕੀਤੇ ਹੋਏ ਤੇ ਬਹੁਤ ਪਛਤਾਵਾ ਹੋਇਆ ਤਾਂ ਉਹ ਉੱਥੋਂ ਦੌੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਗਿਆ ਸੀ। ਉਸ ਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਗੁਰੂ ਜੀ ਤੋਂ ਮਾਫੀ ਮੰਗੀ। ਅੰਤਰਜਾਮੀ ਗੁਰੂ ਜੀ ਸਭ ਜਾਣਦੇ ਸਨ, ਫਿਰ ਵੀ ਉਹਨਾਂ ਨੇ ਉਸ ਆਜੜੀ ਨੂੰ ਪੁੱਛਿਆ ਕਿ ਤੇਰਾ ਕਿਹੜਾ ਕੰਮ ਵਿਗੜ ਗਿਆ ਹੈ ਜੋ ਇੰਨਾ ਪਰੇਸ਼ਾਨੀ ਵਿੱਚ ਹੈ? ਆਜੜੀ ਨੇ ਕਿਹਾ ਕਿ ਮੈਂ ਤੁਹਾਨੂੰ ਕਠੋਰ ਬੋਲ ਬੋਲ ਕੇ ਜਿਹੜਾ ਪਾਪ ਕੀਤਾ ਸੀ, ਉਸ ਪਾਪ ਦੀ ਸਜ਼ਾ ਮੈਨੂੰ ਮਿਲ ਗਈ ਹੈ। ਇਸ ਲਈ ਮੇਰੇ ਸਾਰੇ ਦੁੰਬੇ ਮਰ ਗਏ ਹਨ। ਹੁਣ ਇਸ ਦੁੰਬਿਆਂ ਦੇ ਮਾਲਕ ਨੇ ਮੈਨੂੰ ਪਰਿਵਾਰ ਸਮੇਤ ਮਾਰ ਦੇਣਾ ਹੈ। ਮੈਂ ਸੁਣਿਆ ਹੈ ਸਾਧੂ ਦਿਆਲੂ ਅਤੇ ਕਿਰਪਾਲੂ ਹੁੰਦੇ ਹਨ। ਤੁਸੀਂ ਮੈਨੂੰ ਬਖਸ਼ ਦਿਓ ਅਤੇ ਮੈਨੂੰ ਦੁੰਬਿਆਂ ਦੇ ਮਾਲਕ ਤੋਂ ਬਚਾ ਲਵੋ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਤੂੰ ਕੋਈ ਫਿਕਰ ਨਾ ਕਰ, ਵਾਹਿਗੁਰੂ ਵਾਹਿਗੁਰੂ ਰਸਨਾ ਵਿੱਚੋਂ ਬੋਲ, ਕਰਤਾਰ ਭਲੀ ਕਰੇਗਾ। ਆਜੜੀ ਜਦ ਵਾਹਿਗੁਰੂ ਵਾਹਿਗੁਰੂ ਕਰਦਾ ਹੋਇਆ ਦੁੰਬਿਆਂ ਕੋਲ ਗਿਆ ਤਾਂ ਇਹ ਵੇਖ ਕੇ ਹੈਰਾਨ ਹੋ ਗਿਆ ਕਿ ਸਭ ਦੁੰਬੇ ਜਿਉਂਦੇ ਹੋ ਗਏ ਸਨ। ਉਸ ਨੇ ਪਰਮਾਤਮਾ ਦਾ ਸ਼ੁਕਰ ਕੀਤਾ। ਦੁੰਬੇ ਜੰਗਲ ਵਿੱਚ ਚਰਨ ਲਈ ਛੱਡ ਕੇ ਆਪ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੈਠ ਗਿਆ ਸੀ। ਉਹ ਸਾਰਾ ਦਿਨ ਅਤੇ ਸਾਰੀ ਰਾਤ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਰਿਹਾ। ਜਦ ਰਾਤ ਨੂੰ ਦੁੰਬੇ ਲੈ ਕੇ ਆਜੜੀ ਮਾਲਕ ਕੋਲ ਨਹੀਂ ਗਿਆ ਤਾਂ ਉਹ ਮਾਲਕ ਸਵੇਰ ਸਾਰ ਹੀ ਆਜੜੀ ਨੂੰ ਲੱਭਦਾ ਲਭਾਉਂਦਾ ਗੁਰੂ ਜੀ ਦੇ ਪਾਸ ਆ ਗਿਆ। ਆਜੜੀ ਨੂੰ ਵੇਖ ਕੇ ਕਹਿੰਦਾ ਕਿ ਤੂੰ ਦੁੰਬੇ ਕਿਸ ਨੂੰ ਵੇਚ ਦਿੱਤੇ ਹਨ ਅਤੇ ਇੱਥੇ ਆ ਕੇ ਕਿਉਂ ਬੈਠ ਗਿਆ ਹਾਂ? ਆਜੜੀ ਨੇ ਮਾਲਕ ਨੂੰ ਇੱਕ ਦਿਨ ਪਹਿਲਾਂ ਵਾਲੀ ਸਾਰੀ ਗੱਲ ਦੱਸੀ ਅਤੇ ਕਿਹਾ ਕਿ ਮੈਂ ਹੁਣ ਇਹਨਾਂ ਸੰਤਾਂ ਦੇ ਬਚਨ ਹੀ ਕਮਾਉਣੇ ਹਨ।
ਤੁਸੀਂ ਜੰਗਲ ਵਿੱਚ ਆਪਣੇ ਦੁੰਬੇ ਲੈ ਜਾਵੋ। ਮਾਲਕ ਨੇ ਦੁੰਬੇ ਲੱਭ ਲਏ ਅਤੇ ਸਾਰੀ ਗੱਲ ਜਾ ਕੇ ਪਿੰਡ ਵਿੱਚ ਦੱਸੀ। ਹੋਰ ਵੀ ਸਭ ਆਜੜੀ ਅਤੇ ਉੱਥੋਂ ਦੇ ਲੋਕ ਗੁਰੂ ਜੀ ਦੇ ਚਰਨਾਂ ਵਿੱਚ ਆਉਣ ਲੱਗ ਪਏ ਸਨ। ਪਹਿਲੇ ਆਜੜੀ ਨੇ ਗੁਰੂ ਜੀ ਤੋਂ ਚਰਨ ਪਹੁਲ ਦੀ ਬਖਸ਼ਿਸ਼ ਪ੍ਰਾਪਤ ਕਰਕੇ ਧਰਮਸ਼ਾਲ ਬਣਾ ਲਈ ਅਤੇ ਉੱਥੇ ਉਸਨੇ ਗੁਰਸਿੱਖਾਂ ਨਾਲ ਸਤਸੰਗ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਦੇ ਭਲੇ ਲਈ ਸ਼ੇਅਰ ਕਰ ਦੇਣਾ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।